ਪੁੰਨ ਦੋਏ ਇੱਕ ਸਮਾਨ ਪਾਪ ਤੇ ਪੁੰਨ ਦੋਵੇਂ ਇੱਕੋ ਜਿਹਿਆਂ ਨੇ ਕਿਉਂ ਅਗਿਆਨ ਵਸੋ ਕੇ ਤ੍ਰਿਸ਼ਨਾ ਵਸੋ ਕੇ ਲੋਭ ਵਸੋ ਕੇ ਬੰਦਾ ਪਾਪ ਕਰਦਾ ਤੇ ਅਗਿਆਨ ਵਸੋ ਕੇ ਹੀ ਪੁੰਨ ਕਰੇ ਅਖੰਡ ਪਾਠ ਰਖਾਇਆ ਹੈ ਅਗਿਆਨ ਵਸੋ ਕੇ ਲੰਗਰ ਦੀ ਸੇਵਾ ਕਰ ਰਿਹਾ ਹੈ ਤ੍ਰਿਸ਼ਨਾ ਵਸੋ ਕੇ ਝਾੜੂ ਦੇ ਰਿਹਾ ਤੱਪਰ ਝਾਰ ਰਿਹਾ ਹੈ ਲੋਭ ਵਸੋ ਕੇ ਤੋ ਜਿਹੜਾ ਕਾਰਨ ਪਾਪ ਦਾ ਹੈ ਉਹੀ ਕਾਰਨ ਪੁੰਨ ਦਾ ਜਿਸ ਕਾਰਨ ਕਰਕੇ ਪਾਪ ਕਰ ਰਿਹਾ ਹੈ ਉਸੇ ਕਾਰਨ ਕਰਕੇ ਪੁੰਨ ਕਰ ਰਿਹਾ ਦੋਵਾਂ ਦੇ ਵਿੱਚ ਕਾਰਨ ਤੇ ਇੱਕੋ ਹੈ ਇਸ ਪੰਕਤੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਇਸ ਪੰਕਤੀ ਨੂੰ ਮੈਂ ਤੇ ਸਮਝਦਾ ਹਰ ਸਿੱਖ ਜਗਤ ਨੂੰ ਚੇਤੇ ਕਰਨਾ ਚਾਹੀਦਾ ਹੈ ਪਾਪ ਪੁੰਨ ਦੋਏ ਇੱਕ ਸਮਾਨ ਔਰ ਇਹ ਪੰਕਤੀ ਆਪ ਸੁਣ ਕੇ ਹੈਰਾਨ ਹੋਵੋ ਕਿ ਕਬੀਰ ਜੀ ਨੇ ਤੇ ਬੜੀ ਜੁਰਤ ਕੀਤੀ ਇਸਨੇ ਆਖਣ ਲੱਗਿਆ ਇਹ ਬੋਲ ਕਹਿਣ ਲੱਗੇ ਬੜੀ ਜੁਰਤ ਕੀਤੀ ਉਸਨੇ ਐ ਬੰਦੇ ਹੋ ਪਾਪ ਤੇ ਪਾਪ ਹੈ ਤੁਹਾਡੇ ਪੁੰਨ ਵੀ ਪਾਪ ਨੇ ਤੁਹਾਡੇ ਜਿਸ ਪੁੰਨ ਨੇ ਤੁਹਾਡਾ ਹੰਕਾਰ ਵਧਾ ਦਿੱਤਾ ਪੁੰਨ ਨੇ ਤੁਹਾਡਾ ਗੁਬਾਰ ਵਧਾ ਦਿੱਤਾ ਪੁੰਨ ਨੇ ਤੁਹਾਡਾ ਤਕੱਬਰ ਵਧਾ ਦਿੱਤਾ ਤੇ ਪੁੰਨ ਪੁੰਨ ਥੋੜੀ ਹੈ ਇਹ ਤੇ ਤੀਰਤ ਬਰਤਰ ਦਾਨ ਕਰ ਮਨ ਮੇ ਧਰੇ ਗੁਮਾਨ ਨਾਨਕ ਨੇ ਫਲ ਜਾਤ ਤੇ ਜਿਉ ਕੁੰ ਚਰ ਇਸਨਾ ਗਲਤ ਖਤਮ ਹੋ ਗਈ ਕੁਝ ਵੀ ਨਹੀਂ ਤੋ ਪਾਪ ਤੇ ਪਾਪ ਹੈ ਪੁੰਨ ਵੀ ਪਾਪ ਹੈ अगर अज्ञान वसोक है लोभ वसोक है तृष्णा वसोक है बदले दी भावना वसोक है तो पुण्य पुण्य नहीं है तो इस तरह दे पुण्य ਨਾਲ পাপ ਕਿਸ ਤਰ੍ਹਾਂ ਕਟਣਗੇ ਤੇ ਦੁੱਖ ਕਿਸ ਤਰ੍ਹਾਂ ਕਟਣਗੇ ਦੁੱਖ ਦਾ ਕਾਰਨ পাপ ਦੱਸ ਦਿੱਤਾ ਗਿਆ ਦੁੱਖ ਦਾ ਬੀਜ পাপ ਦੱਸ ਦਿੱਤਾ ਗਿਆ ਪਰ ਹਿੰਦੁਸਤਾਨ ਦਾ ਭਾਰਤ ਦਾ ਸੰਤ ਇੱਕ ਨਵਾਂ ਸਵਾਲ ਖੜਾ ਕਰਦਾ ਹੈ ਅਗਰ ਦੁੱਖ ਪਾਪ ਤੋਂ ਪੈਦਾ ਹੁੰਦੇ ਨੇ ਤੇ ਬੰਦਾ ਪਾਪ ਕਰਦਾ ਹੀ ਕਿਉਂ ਹੈ ਕਿਉਂ ਕਰਦਾ ਕਿਉਂਕਿ ਕਿਸੇ ਬੰਦੇ ਦੀ ਮੰਗ ਦੁੱਖ ਨਹੀਂ ਹੈ ਕੋਈ ਬੰਦਾ ਦੁੱਖ ਨਹੀਂ ਚਾਹਦਾ ਕੋਈ ਜੀਵ ਦੁੱਖ ਨਹੀਂ ਚਾਹਦਾ ਹਰ ਜੀਵ ਦੁੱਖ ਤੋਂ ਭੱਜਦਾ ਹੈ ਤੇ ਜੇ ਪਾਪ ਤੋਂ ਹੀ ਦੁੱਖ ਪੈਦਾ ਹੁੰਦੇ ਨੇ ਤੇ ਕਿਉਂ ਪਾਪ ਕਰਦਾ ਯਕੀਨ ਜਾਣੋ ਇਸ ਦਾ ਜਵਾਬ ਸਮੁੱਚੀ ਇਸਾਈਅਤ ਕੋਲ ਤੇ ਇਸਲਾਮ ਕੋਲ ਨਹੀਂ ਹੈ ਨਹੀਂ ਤੇ ਗੌਰ ਨਾਲ ਉਹਨਾਂ ਨਾਲ ਗੱਲ ਕਰਕੇ ਵੇਖ ਲੈਣਾ ਤੇ ਜਿਨ੍ਹਾਂ ਕੋਲ ਜਵਾਬ ਹੈ ਜਿਸ ਮੇਰੇ ਪਾਦਸ਼ਾਹ ਕੋਲ ਜਵਾਬ ਹੈ ਉਹਦੇ ਨੇੜੇ ਕਦੀ ਆਏ ਨਹੀਂ ਉਹਨੂੰ ਸਮਝਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜੇ ਦੁੱਖ ਦਾ ਕਾਰਨ ਪਾਪ ਹੈ ਤੇ ਫਿਰ ਬੰਦਾ ਕਿਉਂ ਪਾਪ ਕਰਦਾ ਕਿਉਂਕਿ ਬੰਦੇ ਦੀ ਮੰਗ ਦੁੱਖ ਨਹੀਂ ਹੈ ਬੰਦੇ ਦੀ ਚਾਹਤ ਦੁੱਖ ਨਹੀਂ ਹੈ ਇਸ ਵਾਸਤੇ ਗੁਰਗੰਨ ਸਾਹਿਬ ਦੀ ਬਾਣੀ ਦੇ ਕਥਨ ਅਨੁਸਾਰ ਦੁੱਖ ਦਾ ਬੀਜ ਪਾਪ ਨਹੀਂ ਹੈ ਪਾਪ ਸ਼ਾਖ ਹੈ ਜਿਸ ਸ਼ਾਖ ਨੂੰ ਦੁੱਖ ਦਾ ਫਲ ਲੱਗਦਾ ਹੈ ਬੀਜ ਤੇ ਅਗਿਆਨ ਹੈ ਮੂਲ ਅਗਿਆਨ ਹੈ ਸਮਝੀ ਨਹੀਂ ਐਸ ਵਾਸਤੇ ਦਸੋਂ ਗੁਰੂ ਸਹਿਬਾਨ ਨੇ ਸਾਨੂੰ ਗਿਆਨ ਦਾ ਪੁਜਾਰੀ ਬਣਾਇਆ ਸ਼ਬਦ ਦਾ ਪੁਜਾਰੀ ਬਣਾਇਆ ਵਿਚਾਰ ਦਾ ਪੁਜਾਰੀ ਬਣਾਇਆ ਸਿੱਖ ਜਗਤ ਵਿਚਾਰ ਦਾ ਪੁਜਾਰੀ ਹੈ ਸਿੱਖ ਜਗਤ ਗਿਆਨ ਦਾ ਪੁਜਾਰੀ ਹੈ ਤੇ ਗੁਸਤਾਖੀ ਮਾਫ ਬਹੁਤ ਵੱਡਾ ਅਗਿਆਨ ਧਾਰਮਿਕ ਜਗਤ ਦੇ ਚ ਦੇਖੀ ਰਹਿ ਸਿੱਖ ਜਗਤ ਕੋਲ ਹੈਰਾਨਗੀ ਹੋ ਜਾਂਦੀ ਹੈ ਹਾਲਾਂਕਿ ਅਸੀਂ ਗਿਆਨ ਦੇ ਪੁਜਾਰੀਆਂ ਨਾ ਮੂਰਤੀ ਦੇ ਪੁਜਾਰੇ ਨਾ ਤਸਵੀਰ ਦੇ ਪੁਜਾਰੇ ਨਾ ਦੇਵੇ ਦੇ ਪੁਜਾਰੇ ਨਾ ਬੁੱਤਾਂ ਦੇ ਪੁਜਾਰੇ ਨਾ ਵਰਤ ਦੇ ਪੁਜਾਰੀ ਨਾ ਰੋਜ਼ਿਆਂ ਦੇ ਪੁਜਾਰੀ ਨਾ ਅਸੀਂ ਚੰਦਰਮਾ ਦੇ ਪੁਜਾਰੀ ਨਾ ਅਸੀਂ ਸੂਰਜ ਦੇ ਪੁਜਾਰੀ ਨਾ ਅਸੀਂ ਕਿਸੇ ਗ੍ਰਹਿ ਨਛੱਤਰ ਦੇ ਪੁਜਾਰੇ ਨਾ ਕਿਸੇ ਸ਼ਗਨ ਦੇ ਪੁਜਾਰੀ ਨਾ ਕਿਸੇ ਲਗਨ ਦੇ ਪੁਜਾਰੇ ਸਿਰਫ ਪੁਜਾਰੀਆਂ ਸ਼ਬਦ ਦੇ ਵਿਚਾਰ ਦੇ ਗਿਆਨ ਦੇ ਤੇ ਗਿਆਨ ਸਾਡੇ ਕੋਲ ਕੋਈ ਨਹੀਂ ਇੱਥੋਂ ਗੱਲ ਸਪਸ਼ਟ ਹੋ ਗਈ ਕਿ ਗਿਆਨ ਦੀ ਸਹੀ ਪੂਜਾ ਨੇ ਕੀ ਦੀ ਤੇ ਤੁਸੀਂ ਆਖੋਗੇ ਗਿਆਨ ਦੀ ਪੂਜਾ ਕੀ ਹੈ ਕੀ ਹੋ ਜਾਏ ਗਿਆਨ ਦੀ ਮੱਥਾ ਟੇਕ ਲੈਣਾ ਤੇ ਮੱਥਾ ਟੇਕਣ ਦਾ ਵੀ ਕੁਝ ਮਤਲਬ ਹੈ ਅਗਰ ਉਹ ਮਤਲਬ ਸਾਹਮਣੇ ਨਹੀਂ ਰੱਖਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੁਕਮ ਮੱਥਾ ਟੇਕਣਾ ਸਿਵਾਏ ਪਖੰਡ ਤੋ ਹੋਰ ਕੁਝ ਨਹੀਂ ਹੈ ਸੀਸ ਨਿਵਾਇਏ ਕਿਆ થીਏ ਜਾਂ ਹਿਰਦੇ ਕੁ ਸੁਧੇ ਜਾ ਤੇਰਾ ਮਸਤਕ ਝੁਕਿਆ ਤੇ ਮਸਤਕ ਝੁਕਣ ਦਾ ਮਤਲਬ ਹੈ ਕਿ ਐ ਗੁਰੂ ਤੇਰੀ ਹਰ ਗੱਲ ਮੈਨੂੰ ਕਬੂਲ ਪਰਵਾਨ ਤੇਰੇ ਵਿਚਾਰ ਮੈਨੂੰ ਕਬੂਲ ਪਰਵਾਨ ਤੇ ਮੱਥਾ jhuka ke ਵੀ ਤੂੰ ਗੱਲ ਕਬੂਲ ਨਹੀਂ ਕੀਤੀ ਬੜਾ ਵੱਡਾ ਧੋਖਾ ਬੜਾ ਵੱਡਾ ਧੋਖਾ ਸਿਰ jhuka ke ਵੀ ਤੂੰ ਗੱਲ ਤਸلیم ਨਹੀਂ ਕੀਤੀ ਔਰ ਗਜ਼ਬ ਦੀ ਗੱਲ ਹੈ ਧੋਖਾ ਇੱਕ ਦਫਾ ਦੇਵੇਂ ਦੋ ਦਫਾ ਦੇਵੇਂ ਰੋਜ਼ ਦੇਣਾ ਔਰ ਗਜ਼ਬ ਦੀ ਗੱਲ ਹੈ ਧੋਖਾ ਵੀ ਤੂੰ ਗੁਰੂ ਨੂੰ ਦੇਣਾ ਤੇ ਗੁਰੂ ਤੇਰੇ ਧੋਖੇ 'ਚ ਨਹੀਂ ਆਣ ਲੱਗਾ ਔਰ ਨੂੰ ਪਤਾ ਹੈ ਇਹ ਨਹੀਂ ਝੁਕੇਆ ਇਹ ਬੰਦਾ ਨਹੀਂ ਝੁਕੇਆ ਤੇ ਕਹਿਦੇ ਇਹ ਨਹੀਂ ਬਾਬਾ ਜੀ ਝੁਕੇ ਨੇ ਸਾਬ ਕਹਿੰਦੇ ਨੇ ਸੀਸ ਨਿਵਾਈਏ ਕੀ ਥੀਏ ਜਾਂ ਹਿਰਦੇ ਕੋ ਸੁਧ ਦੇ ਜਾ ਇਹਦਾ ਹਿਰਦਾ ਨਹੀਂ ਝੁਕਿਆ ਇਹ ਅੰਦਰੋਂ ਨਹੀਂ ਝੁਕਿਆ ਮੇਰੀ ਗਲ ਅੰਦਰੋਂ ਕਬੂਲ ਨਹੀਂ ਇਸ ਨੂੰ ਇਹਨੇ ਸਿਰਫ ਮਸਤਕ ਝੁਕਾਇਆ ਸਿਰਫ ਸਿਰ ਝੁਕਾਇਆ ਤੇ ਮੈਂ ਹੋਰ ਅਰਜ਼ ਕਰਾਂ ਜੋ ਕਮ ਦਿਲੋਂ ਨਹੀਂ ਉਸ ਨੂੰ ਗੁਰਦੇਵ ਨੇ ਕਬੂਲ ਨਹੀਂ ਕੀਤਾ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ ਉਹ ਤੇ ਕੱਚੇ ਨੇ ਕੁਝ ਵੀ ਨਹੀਂ ਝੁਕਿਆ ਕੌਣ ਹੈ ਜਿਨੇ ਕਬੂਲ ਕਰ ਲਈ ਗੁਰੂ ਦੀ ਹਰ ਗੱਲ تسلیم ਪ੍ਰਵਾਨ ਹਰ ਗੱਲ ਕਬੂਲ ਤੇ ਹੁਣ ਗੱਲ ਨੂੰ ਪਹਿਲੇ ਸਮਝ ਮੈਂ ਤੇ ਆਮ ਦੇਖਦਾ ਹਾਂ ਜਿਸ ਬੰਦੇ ਦੀ ਬੋਲੀ ਨਾ ਨਾ ਆਉਂਦੀ ਹੋਵੇ ਜਿਸ ਬੰਦੇ ਦੀ ਬੋਲੀ ਉਹਨੂੰ ਬੰਦਾ ਸਮਝਾ ਨਹੀਂ ਸਕਦਾ ਤੇ ਉਹਦੇ ਕੋਲ ਸਮਝ ਵੀ ਨਹੀਂ ਸਕਦਾ ਇਹ ਤੇ ਹਕੀਕਤ ਹੈ ਨਾ ਇਹ ਤੇ ਬਹੁਤ ਵੱਡੀ ਗੱਲ ਹੈ ਤੋ ਗੁਰੂ ਦੀ ਵੀ ਇੱਕ ਬੋਲੀ ਹੈ ਤੇ ਰੱਬ ਦੀ ਵੀ ਇੱਕ ਬੋਲੀ ਹੈ ਉਹ ਸਮਝਣੀ ਪੈਗੀ ਸਮਝਾਣੀ ਪੈਗੀ ਤੁਸੀਂ ਆਖੋਗੇ ਰੱਬ ਦੀ ਕੀ ਭਾਸ਼ਾ ਹੈ ਰੱਬ ਦੀ ਵੀ ਕੋਈ ਬੋਲੀ ਹੈ ਇਹ ਗਲ ਵਖਰੀ ਹੈ ਕਿ ਹਿੰਦੁਸਤਾਨ ਦਾ ਬ੍ਰਾਹਮਣ ਕਹਿੰਦਾ ਰੱਬ ਸੰਸਕ੍ਰਿਤ ਦੇ ਵਿੱਚ ਬੋਲਦਾ ਹੈ ਸੰਸਕ੍ਰਿਤ ਦੇਵ ਬਾਣੀ ਹੈ ਉਹ ਇੰਜ ਕਹਿੰਦੇ ਸੰਸਕ੍ਰਿਤ ਦੇਵਤਿਆਂ ਦੀ ਭਾਸ਼ਾ ਹੈ ਸੰਸਕ੍ਰਿਤ ਰੱਬ ਦੀ ਭਾਸ਼ਾ ਹੈ ਤੇ ਮੈਂ ਸੂਫੀਆਂ ਤੋਂ ਸੁਣਿਆ ਉਹ ਕਹਿੰਦੇ ਪਰਸ਼ੀਨ ਖੁਦਾ ਦੀ ਭਾਸ਼ਾ ਹੈ ਖੁਦਾ ਬੋਲਦਾ ਕਿ ਜਿਤਨਾ ਸੂਫੀ ਕਲਾਮ ਹੈ ਪਰਸ਼ਿੰਦ ਵਿੱਚ ਔਰ ਇਸੇ ਡੰਗ ਨਾਲ ਆ ਜਿਹੜੇ ਅਰਬ ਦੇ ਵਾਸੀ ਨੇ ਕਹਿੰਦੇ ਖੁਦਾ ਤੋਂ ਜਿਹੜਾ ਇਲਹਾਮ ਹੋਇਆ ਨਾ ਮਹੰਮਦ ਸਾਹਿਬ ਨੂੰ ਕੁਰਾਨ ਨਾਜ਼ਿਲ ਹੋਈਏ ਇਹ ਚੁਕੇ ਅਰਬੀ ਦੇ ਚੋ ਇਹ ਖੁਦਾ ਅਰਬੀ ਦੇ ਚ ਬੋਲਦਾ ਪਰ ਕੌਣ ਦੱਸੇ ਉਹ ਗਿਆਨ ਤੇ ਖੁਦਾ ਦਾ ਹੈ ਤੇ ਅੱਖਰ ਜਿਹੜੇ ਨੇ ਭਾਸ਼ਾ ਜਿਹੜੀ ਉਹ ਤੇ ਮਹੰਮਦ ਸਾਹਿਬ ਦੀ ਦਰਸਲ ਗਿਆਨ ਨੂੰ ਪਰਮਾਤਮਾ ਦਾ ਆਉਂਦਾ ਹੈ पांडे ਉਸ ਅਵਤਾਰੀ ਪੁਰਸ਼ ਦੇ ਹੁੰਦੇ ਨੇ ਜਿਹਦੇ ਵਿੱਚ ਉਹ پا ਕੇ ਜਗਤ ਨੂੰ ਦੇਂਦਾ ਹੈ خیر ਇਸ ਤਰ੍ਹਾਂ ਦੇ ਦਾਅਵੇ ਨੇ ਭਾਸ਼ਾ ਬਾਰੇ ਤੋਂ ਸਹਿਬ ਕਹਿੰਦੇ ਨੇ ਸਾਚਾ ਸਹਿਬ ਸਾਚ ਨਾਏ ਪਾਖਿਆ ਪਾਉ ਆਪਾ ਪਾਉ ਕਹਿੰਦੇ ਨੇ ਪਿਆਰ ਨੂੰ ਰੱਬ ਦੀ ਬੋਲੀ ਪਿਆਰ ਹੈ ਤੂੰ ਬੜਾ দান ਦਿੱਤਾ ਹੈ ਸੰਬੰਧ ਨਹੀਂ ਜੁੜੇਗਾ ਤੋ ਮਹਾਨ ਪੰਡਿਤਾਂ ਸਬੰਧ ਨਹੀਂ ਜੁੜੇਗਾ ਬੜੀ ਸੇਵਾ ਕੀਤੀ ਹੈ ਸਬੰਧ ਨਹੀਂ ਜੁੜੇਗਾ ਬਾਰ ਬਾਰ 100 ਦਫਾ ਸਿਰ ਚੁਕਾਇਆ ਹੈ ਸਬੰਧ ਨਹੀਂ ਜੁਟੇ ਜੁੜੇਗਾ ਜਿੰਨੇ ਚਿਰ ਤੱਕ ਅੰਦਰ ਕੋਈ ਪਿਆਰ ਦੀ ਖਿੱਚ ਨਹੀਂ ਪਿਆਰ ਨਾਲ ਸੰਬੰਧ ਜੁੜ ਜਾਏਗਾ ਤੇ ਉਹ ਪਿਆਰ ਦੀ ਬਾਸ਼ਾ ਸਮਝਦਾ ਰੰਚਕ ਮਾਤਰ ਜੇ ਤੇਰੇ ਅੰਦਰ ਪਿਆਰ ਪੈਦਾ ਹੋ ਗਿਆ ਉਹ ਸਮਝਦਾ ਉਹ ਜਾਣਦਾ ਹੈ ایران ਦਾ ਇੱਕ ਪ੍ਰਸਿੱਧ ਸੰਤ ਕਹਿੰਦਾ ਹੈ ہزار سال عبادت کند نمازی نیست تو ہزارہ سال تک نماز پڑھ عبادت کر تو پگت نہیں ہے نمازی نہیں ہے کیوں ہزار سال عبادت کو ند نمازی نیست کسے کو عشق ندارت خدا راضی نیست اگر عشق نہیں پیدا ہوا تو سمجھ لے رب راضی کوئی نہیں خدا راضی کوئی نہیں ਇਹ ਉਸਦੀ ਭਾਸ਼ਾ ਹੈ ਉਹ ਸਮਝਦਾ ਹੈ ਉਹ ਜਾਣਦਾ ਹੈ ਤਾਂ ਖੈਰ ਮੁਖ्तसर میں عرض ਕਰਾਂ ਪੂਰਨ ਪੁਰਖ ਦਾ ਪੈਲਾ ਲਖਣ ਕਿ ਉਹਦਾ ਪ੍ਰਮਾਤਮਾ ਦੇ ਨਾਮ ਦੇ ਚ ਧਿਆਨ ਹੈ ਤੇ ਤੁਸੀਂ ਆਖੋਗੇ ਨਾਮ ਦੇ ਚ ਧਿਆਨ ਕਿਸ ਤਰ੍ਹਾਂ ਉਹਦੀ ਰਸਨਾ ਤੇ ਮਨ ਤਰੋਵੇਗਾ ਉਹਦੇ ਚ ਉਸਦਾ ਧਿਆਨ ਹੋਵੇਗਾ ਵਾਹਿਗੁਰੂ ਵਾਹਿਗੁਰੂ ਇੰਜ ਉਚਾਰਨ ਤੇ ਇਹਦੇ ਚ ਉਸਦਾ ਧਿਆਨ ਹੋਵੇਗਾ ਤੁਸੀਂ ਆਖੋਗੇ ਇਹਦੇ ਚ ਧਿਆਨ ਧਿਆਨ ਕਿਸੇ ਰੰਗ ਦੇ ਚਾਉਂਦਾ ਹੈ ਰੂਪ ਦੇ ਚਾਉਂਦਾ ਹੈ ਮੂਰਤੀ ਚਾਉਂਦਾ ਹੈ ਤਸਵੀਰੇ ਚਾਉਂਦਾ ਹੈ ਇਹਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ ਵਾਹਿਗੁਰੂ ਵਾਹਿਗੁਰੂ ਇਹਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ ਇਹਨੂੰ ਸੁਣਨਾ ਹੈ ਬਸ ਸੁਣਨਾ ਹੀ ਧਿਆਨ ਹੈ ਔਰ ਕੋਈ ਧਿਆਨ ਨਹੀਂ ਇਹ ਧਿਆਨ ਸਾਧਨਾ ਹੈ ਤੇ ਤੁਸੀਂ ਆਖੋਗੇ ਸੁਣਨਾ ਹੀ ਧਿਆਨ ਹੈ ਸੁਣਨਾ ਹੀ ਧਿਆਨ ਹੈ ਸੁਣ ਹੀ ਤਾਂ ਸਕੋਗੇ ਜੇ ਧਿਆਨ ਹੈ ਵਰਨਾ ਸੁਣ ਵੀ ਨਹੀਂ ਸਕੋਗੇ ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਸਰਾ ਸੁਣ ਰਿਹਾ ਹੁੰਦਾ ਤੇ ਸੁਣਨ ਵਾਲਾ ਅਚਨ ਚੇਤ ਕਹਿੰਦਾ ਮਿੱਤਰਾ ਗੱਲ ਫਿਰ ਆਖ ਮੈਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਨਾ ਇਹ ਸੁਆਸਤੀ ਸਤਗੁਰੂ ਕਹਿੰਦੇ ਪਹਿਲਾ ਲਕਸ਼ਣ ਉਸਦਾ ਇਹ ਹੈ ਕੋ ਐਵੇਂ ਰਾਮ ਰਾਮ ਨਹੀਂ ਆਖੇਗਾ ਐਵੇਂ ਵਾਹਿਗੁਰੂ ਵਾਹਿਗੁਰੂ ਨਹੀਂ ਆਖੇਗਾ ਐਵੇਂ ਅੱਲਾ ਅੱਲਾ ਨਹੀਂ ਆਖੇਗਾ ਜਦ ਅੱਲਾ ਆਖੇਗਾ ਤੇ ਉਹਦੇ ਚ ਉਸਦਾ ਧਿਆਨ ਹੋਵੇਗਾ ਰਾਮ ਆਖੇਗਾ ਉਹਦੇ ਚ ਉਸਦਾ ਧਿਆਨ ਹੋਵੇਗਾ ਵਾਹਿਗੁਰੂ ਆਖੇਗਾ ਉਹਦੇ ਚੁਸਦਾ ਧਿਆਨ ਹੋਵੇਗਾ ਤੇ ਮੈਂ ਅਰਜ਼ ਕਰਾਂ ਗੁਰੂ ਗ੍ਰੰਥ ਸਾਹਿਬ ਨੇ ਕਿਸੇ ਇੱਕ ਮੰਤਰ ਵਾਸਤੇ ਹੁਕਮਨ ਐਸਾ ਨਹੀਂ ਆਖਿਆ ਕਿ ਤੂੰ ਇਹ ਹੀ ਜਪਣਾ ਅਗਰ ਇਹ ਹੀ ਕਹਿ ਦਿੰਦੇ ਤੇ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਸਾਂਝੇ ਗੁਰੂ ਨਹੀਂ ਰਹਣੇ ਸਨ ਮੈਨੂੰ ਕੋਈ ਨਹੀਂ ਪਤਾ ਮੈਂ ਨਹੀਂ ਜਾਣਦਾ ਤੇਰਾ ਕੋਈ ਨਾਮ ਨਹੀਂ ਜਿਹੜੀ ਜਿਹੜੀ ਸਿਫਤ ਤੇਰੀ ਸਾਹਮਣੇ ਆਈ ਨਾਮ ਰੱਖ ਦੇਗਾ ਇਸੋ ਹਸਤੇ ਜਬ ਸਾਬ ਦੇ ਤੇ अनेका ਨਾਮ ਨੇ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰੀ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਅਨੰਤ ਇਹ ਸਾਰੇ ਨਾਮ ਨੇ ਅਨੰਤ ਨਾਮ ਗਾਇ ਹਾਂ ਪਰਮ ਪੁਰਖ ਹੈ ਪਾਇ ਹਾਂ ਤੇਰੇ अनेका ਨਾਮ ਨੇ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਬਲਹਾਰੇ ਜਾਉ ਜੀਤੇ ਤੇਰੇ ਨਾਮ ਹੈ ਅਸੀਂ ਤੇਰੇ ਹਰ ਨਾਮ ਤੋਂ ਸਦਕੇ ਜਾਂਦੇ ਖੈਰ ਇਸ ਵਕਤ ਇਹ ਪਰ ਕਰਨ ਨਹੀਂ ਮੇਰਾ ਨਾਮ ਪ੍ਰਮਾਤਮਾ ਦਾ ਰਸਨਾ ਤੇ ਹੋਵੇਗਾ ਤੇ ਉਹਦੇ ਚ ਪੂਰਨ ਧਿਆਨ ਹੋਵੇਗਾ ਇਹ ਪੂਰਨ પુરੁਖ ਦਾ ਪਹਿਲਾ ਲਕਸ਼ਣ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ ਦੂਸਰਾ ਲਕਸ਼ਣ ਉਸ ਦਾ ਕੀ ਹੋਵੇਗਾ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵਹਿਰਣੇ ਉਹਦੇ ਕੋਲ ਦੂਜਾ ਲਖਣ ਇਹ ਹੋਵੇਗਾ ਕਿ ਉਸ ਵਾਸਤੇ ਦੁੱਖ ਤੇ ਸੁਖ ਇੱਕ ਸਮਾਨ ਰੰਚਕ ਮਾਤਰ ਵੀ ਫਰਕ ਨਹੀਂ ਜੋ ਇੱਜ਼ਤ ਹੈ ਜੋ ਬੇਇੱਜ਼ਤੀ ਹੈ ਕੋਈ ਫਰਕ ਨਹੀਂ ਉਹਨੂੰ ਇੱਕ ਗੱਲ ਦੀ ਸਮਝ ਆ ਜਾਂਦੀ ਹੈ ਕਿ ਕੱਲਾ ਕੁਝ ਵੀ ਨਹੀਂ ਜਨਮ ਮਰਨ ਦੇ ਨਾਲ ਜੁੜਿਆ ਹੋਇਆ ਹੈ ਤੰਦਰੁਸਤੀ ਬਿਮਾਰੀਆਂ ਨਾਲ ਜੁੜੀ ਹੋਈ ਹੈ ਹਾਸੇ ਰੋਣੇ ਨਾਲ ਜੁੜੇ ਹੋਏ ਨੇ ਇੱਜ਼ਤ ਬੇਇੱਜ਼ਤੀ ਨਾਲ ਜੁੜੀ ਹੋਈ ਹੈ ਨਫੇ ਨੁਕਸਾਨ ਨਾਲ ਜੁੜੇ ਹੋਏ ਨੇ ਦਿਨ ਰਾਤ ਨਾਲ ਜੁੜਿਆ ਹੋਇਆ ਹੈ ਬਹੁਤ ਉਸਨੂੰ ਦਿਸ ਪੈਂਦਾ ਹੈ ਕੱਲਾ ਕੁਝ ਵੀ